ਸਮਝ ਨਹੀਂ ਆਉਂਦਾ ਕਿ ਅਸੀਂ ਕਿਹੜੇ ਰਾਹ ਤੁਰ ਪਏ ਹਾਂ, ਸਾਡੀ ਆਕੜ ਈਮਾਨ ਨਹੀਂ। ਮੈਂ ਗੱਲ ਕਰਦਾ ਕੁਝ ਦਿਨ ਪਹਿਲਾਂ rajasthan 'ਚ ਹੋਏ ਹਿਰਨ ਸ਼ਿਕਾਰ ਮਾਮਲੇ ਦੀ, ਜਿਸ 'ਚ ਪੁਲਿਸ ਨੂੰ 7 ਬੰਦੇ ਤੇ 2 ਪੰਜਾਬ ਦੇ ਨੰਬਰ ਵਾਲੀਆਂ ਗੱਡੀਆਂ ਮਿਲੀਆਂ। ਉਹਨਾਂ 'ਚੋਂ ਸਰਦਾਰ ਮੁੰਡੇ ਵੀ ਨਜ਼ਰ ਆ ਰਹੇ ਆ, ਵੀਡੀਓ 'ਚ ਦੇਖ ਸਕਦੇ ਹੋ। ਹੁਣ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਕਿਵੇਂ ਪੂਰੇ ਫਿਲਮੀ ਸਟਾਈਲ ਨਾਲ ਪੁਲਿਸ ਤੇ ਉੱਥੋਂ ਦੇ ਲੋਕਾਂ ਨੇ ਉਹਨਾਂ ਨੂੰ ਫੜਿਆ। ਹੁਣ ਗੱਲ ਇਹ ਆ ਕਿ ਕੀ ਹਿਰਨ ਦਾ ਸ਼ਿਕਾਰ ਉਹਨਾਂ ਨੇ ਕੀਤਾ ਜਾਂ ਕਿਸੇ ਤੇ ਕਹਿਣ ਤੇ ਕੀਤਾ ਜਾਂ ਜਾਣ ਬੁੱਝ ਕੇ ਕੀਤਾ, ਇਹਨਾਂ ਗੱਲਾਂ ਦੀ ਪੁਸ਼ਟੀ ਤਾਂ ਹੋ ਹੀ ਜਾਣੀ ਆ। ਸਵਾਲ ਤਾਂ ਇਹ ਉੱਠਦਾ ਕਿ ਜੇ ਜਾਣ ਬੁੱਝ ਕੇ ਇਹ ਕੰਮ ਕੀਤਾ ਤਾਂ ਫਿਰ ਸਾਡੇ ਤੇ ਉਂਗਲ ਉੱਠੇਗੀ। ਕੀ ਅਸੀਂ ਪੰਜਾਬੀ ਇੰਨੇ ਗਰਕ ਹੁੰਦੇ ਜਾ ਰਹੇ ਹਾਂ? ਸਾਡੀ ਆਕੜ ਸਾਨੂੰ ਮਾਰ ਲਊਗੀ ਇੱਕ ਦਿਨ। ਸਾਰਿਆਂ ਨੂੰ ਪਤਾ ਕਿ ਬਿਸ਼ਨੋਈ ਖਾਨਦਾਨ ਦੇ ਲੋਕ ਹਿਰਨ ਦੀ ਪੂਜਾ ਰੱਬ ਵਾਂਗੂ ਕਰਦੇ ਆ। ਸਲਮਾਨ ਖਾਨ ਨੇ ਵੀ ਹਿਰਨ ਮਾਰਤਾ ਸੀ, ਹਾਲਾਂਕਿ ਉਸਨੇ ਮਾਫੀ ਵੀ ਮੰਗ ਲਈ ਸੀ, ਪਰ ਅਜੇ ਤੱਕ ਖਹਿੜਾ ਨਹੀਂ ਛੁੱਟਿਆ ਉਹਦਾ। ਫਿਰ ਇਹ ਕਿਹੜੇ ਬਾਗ ਦੀ ਮੂਲੀ ਆ ਬਈ? ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਤੁਸੀਂ ਰਾਜਿਆਂ ਮਹਾਰਾਜਿਆਂ ਦੇ ਖਾਨਦਾਨ ਚੋਂ ਹੋ, ਜਿਹੜਾ ਸ਼ਿਕਾਰ ਕਰਨ ਤੋਂ ਬਿਨਾਂ ਤੁਹਾਨੂੰ ਰੋਟੀ ਨਹੀਂ ਲੰਘਣੀ, ਜਾਂ ਤੁਸੀਂ ਕੋਈ ਆਦਿ ਮਾਨਵ ਹੋ ਵੀ ਤੁਸੀਂ ਸ਼ਿਕਾਰ ਕਰਕੇ ਰੋਟੀ ਖਾਣੀ ਆ। ਵੈਸੇ ਤਾਂ ਹਿਰਨ ਹੀ ਨਹੀਂ, ਹਰ ਇੱਕ ਜੀਵ ਜੰਤੂ ਦੀ ਸਾਨੂੰ ਸਹੀ ਤਰ੍ਹਾਂ ਇੱਜ਼ਤ ਕਰਨੀ ਚਾਹੀਦੀ ਆ, ਕਿਉਂਕਿ ਅੱਜ ਆਪਣੇ ਕੋਲ ਖਾਣ ਲਈ ਬਹੁਤ ਜ਼ਿਆਦਾ ਸਮਾਨ ਆ, ਬਹੁਤ ਜ਼ਿਆਦਾ ਸ਼ਾਕਾਹਾਰੀ ਚੀਜ਼ਾਂ ਜਿਹੜੀਆਂ ਆਪਾਂ ਖਾ ਸਕਦੇ ਹਾਂ। ਉਹ ਪਹਿਲਾ ਸਮਾਂ ਸੀ ਜਦੋਂ ਆਦਿ ਮਾਨਵ ਸੀ, ਜਦੋਂ ਆਪਣੇ ਜਿਹੜੇ ਵੱਡ ਵਡੇਰੇ ਸੀ ਜੰਗਲਾਂ 'ਚ ਰਹਿੰਦੇ ਸੀ, ਉਹਨਾਂ ਕੋਲ ਖਾਣ ਲਈ ਬਹੁਤਾ ਕੁਛ ਨਹੀਂ ਸੀ, ਪੱਤੇ ਵੀ ਖਾ ਕੇ ਗੁਜ਼ਾਰਾ ਕਰਦੇ ਸੀ ਅਤੇ ਉਹ ਜੰਗਲੀ ਜਿਹੜਾ ਸ਼ਿਕਾਰ ਵੀ ਕਰਦੇ ਸੀ। ਅੱਜ ਉਹ ਸਮਾਂ ਨਹੀਂ ਰਿਹਾ, ਪਰ ਫਿਰ ਵੀ ਅਸੀਂ ਜਾਨਵਰਾਂ ਨੂੰ ਮਾਰ ਮਾਰ ਕੇ ਖਾਈ ਜਾ ਰਹੇ ਹਾਂ। ਹੁਣ ਇਹਨਾਂ ਦੀ ਗੱਲ ਕਰੀਏ, ਇਹਨਾਂ ਨੂੰ ਇੱਕ ਗੱਲ ਕਹੀਏ ਕਿ ਇਹ ਫੁਕਰੀ ਦੇ ਚੱਕਰ 'ਚ ਮਾਰੇ ਗਏ ਆ। ਗੱਲ ਹੁਣ ਕੀ ਬਣੂ ਸਮਝ ਨਹੀਂ ਆ ਰਹੀ ਕਿ ਇਹਨਾਂ ਕਰਕੇ ਬਾਕੀ ਜਿਹੜੇ ਪੰਜਾਬੀ rajasthan ਘੁੰਮਣ ਜਾਣਗੇ ਜਾਂ ਜਾਂਦੇ ਆ, ਉਹਨਾਂ 'ਤੇ ਕਿਤੇ ਉਂਗਲ ਤਾਂ ਨਹੀਂ ਉੱਠੂਗੀ। ਜਿਹੜੇ ਪੰਜਾਬੀ rajasthan 'ਚ ਰਹਿ ਰਹੇ ਆ, ਉਹਨਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਵੇਗਾ। ਸਾਡੀਆਂ ਕੁਝ ਗਲਤੀਆਂ ਕਰਕੇ ਅਸੀਂ ਪੂਰੇ ਸਟੇਟ ਦੇ ਲੋਕਾਂ 'ਤੇ ਉਂਗਲ ਚੁੱਕਣ ਲਾ ਦਿੰਦੇ ਹਾਂ। ਇਹ ਤਾਂ ਫਿਰ ਵੀ ਆਪਣਾ ਦੇਸ਼ ਆ, ਅਸੀਂ ਤਾਂ ਅਮਰੀਕਾ ਕੈਨੇਡਾ 'ਚ ਜਾ ਕੇ ਨਹੀਂ ਟਿਕਦੇ। ਮੁੱਕਦੀ ਗੱਲ ਤਾਂ ਇਹ ਆ ਕਿ ਮਰਜ਼ੀ ਆ ਤੁਹਾਡੀ ਸਮਝਣਾ ਜਾਂ ਨਹੀਂ, ਆਪਣੀ ਫੁਕਰਪੰਤੀ 'ਤੇ ਲਗਾਮ ਲਾ ਕੇ ਚੱਲੋ, ਨਹੀਂ ਤਾਂ ਤੁਸੀਂ ਹੌਲੀ ਹੌਲੀ ਪੂਰੀ ਦੁਨੀਆ 'ਚ ਰਹਿੰਦੇ ਪੰਜਾਬੀਆਂ ਦੇ ਮੱਥੇ 'ਤੇ ਕਲੰਕ ਲਾ ਦੇਣਾ। ਸੋ ਜੇ ਵੀਡੀਓ ਵਧੀਆ ਲੱਗੀ ਆ ਵੀਰੇ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਹਰ ਇੱਕ ਪੰਜਾਬੀ ਨੂੰ ਕਿ ਇਹਨਾਂ ਚੀਜ਼ਾਂ 'ਤੇ ਆਪਣਾ ਕੰਟਰੋਲ ਰੱਖੇ। ਪੰਜਾਬੀਆਂ ਦਾ ਨਾਮ ਰੋਸ਼ਨ ਇੰਨਾ ਜ਼ਿਆਦਾ ਸੀ ਅਤੇ ਇੰਨਾ ਜ਼ਿਆਦਾ ਹਮੇਸ਼ਾ ਰਹੂਗਾ, ਪਰ ਇਹ ਜੇ ਇੱਦਾਂ ਨਾਮ ਖਰਾਬ ਨਾ ਕਰਨ ਤੇ।